ਠੀਕ ਨੇ। ਲੋਕ ਏਕਤਾ ਜਿੰਦਾਬਾਦ। ਇਹਨੂੰ ਧੱਕ ਦਿਓ, ਟਰਾਲੇ ਨੂੰ ਫੜ ਕੇ, ਟਰਾਲੇ ਨੂੰ ਧੱਕ ਦਿਓ ਫੜ ਕੇ। ਜਿੰਨੀ ਆਪਾਂ ਤਾਕਤ ਆਪਣੀ ਧੱਕ ਸਕਦੇ ਆਪਾਂ, ਇਹਨੂੰ ਟਰਾਲੇ ਨੂੰ ਫੜ ਕੇ ਧੱਕ ਦਿਓ, ਕੋਈ ਗੱਲ ਨਹੀਂ। ਬੈਕ। ਲੋਕ ਏਕਤਾ ਜਿੰਦਾਬਾਦ। ਇਹ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹ ਧੱਕੇਸ਼ਾਹੀ ਆ, ਆਹ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਆ। ਜਾਣੀ ਧੱਕੇ ਨਾਲ ਇਸ ਤਰੀਕੇ ਨਾਲ ਲੋਕਾਂ ਨੂੰ ਦੱਬ ਦਿਆਂਗੇ। ਇਹਨੂੰ ਵਿੱਚੋਂ ਕੱਢੋ ਪਹਿਲਾਂ, ਇਹਨੂੰ ਵਿੱਚੋਂ ਕੱਢੋ। ਲੋਕ ਏਕਤਾ ਜਿੰਦਾਬਾਦ।
ਆ ਫੜੀ ਮਾੜਾ ਜਿਹਾ।
ਆਪ ਸਰਕਾਰ ਦੀ ਧੱਕੇਸ਼ਾਹੀ ਮੁਰਦਾਬਾਦ। ਇਹਨੂੰ ਚੱਕ ਦਿਓ ਯਾਰ, ਪਰਾਂ ਚੱਕੋ ਇਹਨੂੰ। ਆਹ ਟਰਾਲੇ ਨੂੰ ਪਿੱਛੇ ਧੱਕੋ, ਇਹਦੇ ਕੋਲੋਂ ਚੱਕੋ ਇਹਨੂੰ। ਲੋਕ ਏਕਤਾ ਜਿੰਦਾਬਾਦ। ਜਿਹੜੀ ਸਾਡੇ ਨਾਲ ਬਹਿ ਕੇ ਵਾਅਦਾ ਖਿਲਾਫੀ ਕੀਤੀ ਆ ਸਰਕਾਰ ਨੇ, ਕਹਿੰਦਾ ਤੁਹਾਡਾ ਸਮਝੌਤਾ ਕਰਾਵਾਂਗੇ, ਤੁਹਾਡੇ ਪੈਸੇ ਦੇਵਾਂਗੇ ਜਿਹੜੇ ਕਿਸਾਨਾਂ ਦੇ ਜਾਇਜ਼ ਬਣਦੇ ਨੇ। ਇਸ ਕਰਕੇ ਐਡੀ ਵੱਡੀ ਧੱਕੇਸ਼ਾਹੀ, ਇਸ ਕਰਕੇ ਬੇਨਤੀ ਕਰਦੇ ਆ, ਇਹ ਪਰੇ ਕਰੋ ਆਪਣਾ ਸਮਾਨ। ਅਸੀਂ ਨਹੀਂ ਕਹਿੰਦੇ ਵੀ ਜ਼ਮੀਨਾਂ ਜਿਹੜਾ ਕਿਸਾਨਾਂ ਨੇ
ਚੜ ਗਿਆ, ਚੜ ਗਿਆ ਬੰਦਾ, ਤੁਸੀਂ ਪਰਾਂ ਹੋਵੋ, ਪਰਾਂ ਹੋਵੋ, ਪਰਾਂ ਹੋਵੋ। ਮੈਂ ਕਰਦੇ ਨੂੰ। ਪ੍ਰਧਾਨ ਜੀ, ਅੱਗੇ ਹੋਵੋ, ਅੱਗੇ ਹੋਵੋ, ਅੱਗੇ ਹੋਵੋ। ਹੋਰ ਅਸੀਂ ਕਿਸੇ ਨੂੰ ਹੱਥਾਂ ਨਾਲ ਕਿਵੇਂ ਕਰਾਂਗੇ ਭਰਾ? ਖਿੱਚੋ ਯਾਰ, ਸਾਰੇ ਨੂੰ ਖਿੱਚੋ। ਓਏ ਕਿਸਾਨ। ਓ ਜੱਟ ਦਾ ਪੁੱਤ ਹੋਏਗਾ, ਪਰਾਂ ਲੈ ਜਾ। ਓਏ ਤੁਹਾਡੀਆਂ ਜ਼ਮੀਨਾਂ ਪਿੱਛੇ ਲੜ ਰਹੇ ਜਿਹੜੇ ਉਰੇ ਲੈ ਲੈ।
ਦਲਾਲ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਾਲ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਕਬਜ਼ਾ ਨਹੀਂ ਹੋਣ ਦੇਣਾ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ। ਲੰਘਣ ਨਹੀਂ ਦੇਣੀ, ਲੰਘਣ ਨਹੀਂ ਦੇਣੀ। ਓ ਭਾਈ ਯਾਰੀ। ਓ ਜਾਣ ਨਹੀਂ ਦੇਣੀ। ਪੂਰਾ ਨਹੀਂ ਆਉਣਾ ਨਹੀਂ।
ਕਹਿੰਦਾ ਸੀ ਸਾਡੀ ਗੱਲਾਂ ਤੇ ਸਰਕਾਰ ਚੱਲੂ, ਹੱਲਿਆਂ ਤੇ ਚੱਲੂ। ਅੱਜ ਰਾਜ ਦੇ ਵਿੱਚ ਅੱਜ ਇਹ ਲੋਕਾਂ ਨਾਲ ਗੱਲ ਕਰਨੀ ਹੈ। ਕੱਲ੍ਹ ਹਾਈ ਕੋਰਟ ਨੇ ਫਿਰ ਕਿਹਾ ਗਾ, ਹਾਈ ਕੋਰਟ ਨੇ ਹੁਕਮ ਕਰਿਆ।
ਇੱਥੇ ਬੁਲਾ ਲਾਂਗੇ, ਕੋਈ ਗੱਲ ਨਹੀਂ, ਪਾਣੀ ਬੁਲਾ ਲਾਂਗੇ।
ਪਾਣੀ ਤਾਂ ਰੋਜ਼ ਹੀ ਪਿਆਉਂਦੇ ਹੋ।
ਜੇ ਜ਼ਮੀਨਾਂ ਵਾਸਤੇ ਬੰਦੇ ਮਾਰਨੇ ਪੈਂਦੇ ਨੇ, ਕਹਿੰਦੇ ਮਾਰ ਦੋ।
ਦਬਾਓ ਗੱਡੀਆਂ।
ਇੱਥੇ ਵੀ ਹਾਈ ਕੋਰਟ ਆ, ਇਹ ਕਹਿੰਦੇ ਆ ਵੀ ਦੂਜੇ ਪਾਸੇ ਇੱਥੇ ਲੋਕਾਂ ਦੇ ਪੱਖ ਦੇ ਕਾਨੂੰਨ ਬਣੇ ਹੋਏ ਨੇਗੇ
ਦਬਾਓ ਗੱਡੀਆਂ। ਅਸੀਂ ਥੋੜਾ ਬੁਲਾਉਣੇ ਆ, ਤੁਸੀਂ
ਕੋਈ ਜ਼ਮੀਨ ਤਾਂ ਸਾਡੇ
ਕਿਹਨੇ ਜੀ ਆਪਾਂ ਥੋੜਾ ਬੁਲਾਉਣੇ ਜੀ।
ਇਹ ਜਾਣ ਕੇ ਰੋਕਦੇ ਨੇ ਵੀ ਇਹਨਾਂ ਨੂੰ ਹੋਰ ਫੋਰਸ ਬੁਲਾ ਲੈਣੀ ਆ।
ਉਹਦਾ ਨਹੀਂ ਗੱਲ ਆਉਣ ਦੀ ਹੈਗੀ, ਉਹਦੇ ਵਾਸਤੇ ਸੁਪਰੀਮ ਕੋਰਟ ਨੇ ਜੱਜਾਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ ਬਾਈ।
ਪੰਜ ਨੇ।
ਇਸ ਕਰਕੇ
ਮੈਂ ਕਿਹਾ ਸਾਰੇ ਤੋੜਾਂਗੇ, 5 ਜਾਂ 10 ਹੋਣ।
ਕਿਹੜੀ ਪੁਲਿਸ ਤੇ ਭਰੋਸਾ ਕਰੀਏ, ਕਿਹੜੀ ਸਰਕਾਰ ਲੈ ਕੇ ਆਉਂਗੇ ਗਾਹਾਂ ਨੂੰ, ਇਹ ਦੇਖ ਲਓ ਭਰਾਵੋ ਤੁਸੀਂ।
ਬੁਲਾਈ ਨਹੀਂ, ਬੁਲਾ ਲਓ, ਤੁਸੀਂ ਬੁਲਾਈ ਨਹੀਂ। ਜਿਹੜਾ ਬੁਲਾਉਣੇ ਆ ਬੁਲਾਓ ਜੀ, ਅਸੀਂ ਤੁਰੀਏ।
5 ਮਿੰਟ, 5 ਮਿੰਟ ਬੁਲਾਓ, 5 ਮਿੰਟ ਬੁਲਾ ਲਓ।
5 ਮਿੰਟ ਬੁਲਾਓ, ਅਸੀਂ ਮੀਟਿੰਗ ਕਰ ਰਹੇ, ਬੁਲਾ ਲਓ।
ਮੈਨੂੰ ਫੋਨ ਕਰੋ 10 ਮਿੰਟ ਐ।
ਨਹੀਂ ਨਹੀਂ ਨਹੀਂ, ਇਹ ਗੱਲ ਗਲਤੀ।
ਬੁਲਾ ਰਿਹਾ ਮੈਂ, ਦੇਖੋ ਫੋਨ।
ਪਿੱਛੇ ਹਟ ਜਾਓ ਬਾਈ ਓਏ।
ਬਾਈ ਬਣ ਕੇ ਵਲੰਟੀਅਰ
ਖੜੋ, ਇਹਦੇ ਮਗਰ ਹੋ ਜਾਓ ਡੰਡਿਆਂ ਦੇ।
ਆ ਲਾਈਨ ਤੋਂ ਪਿੱਛੇ ਹੋ ਜਾਓ।
ਆਪਣੇ ਗੱਲ ਕਰ ਰਹੇ ਨੇ ਐਸਐਸਪੀ ਸਾਹਿਬ ਨਾਲ।
ਬਾਈ ਬਣ ਕੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓ ਮੁੱਖ ਮੰਤਰੀ ਸਾਹਿਬ, ਤੂੰ ਬੜੇ ਦਮਗਜੇ ਮਾਰਦਾ ਹੁੰਦਾ ਸੀ ਪਾਰਲੀਮੈਂਟ ਦੇ ਵਿੱਚ। ਉਹ ਲੋਕਾਂ ਨੂੰ, ਦੂਜਿਆਂ ਨੂੰ ਇਹ ਕਹਿੰਦਾ ਹੁੰਦਾ ਸੀ ਇੱਥੇ ਸੁਖਬੀਰ ਬਾਦਲ ਹੋਏ ਨੂੰ, ਉਹ ਤਾਂ ਚੁਟਕਲੇ ਸੁਣਾ ਕੇ ਲੋਕਾਂ ਨੂੰ ਭਰਮਾਇਆ, ਪਰ ਯਾਦ ਰੱਖੀ ਯਾਦ, ਇਹ ਪੰਜਾਬ ਦੇ ਲੋਕ ਨੇ, ਇਹ ਕਦੇ ਭੁੱਲਦੇ ਨਹੀਂ ਹੈਗੇ।
ਭੇਜ ਰਿਹਾ।
ਇਹਦੀ ਭਾਜੀ ਤੈਨੂੰ ਮੋੜਾਂਗੇ। ਆਉਣ ਦੇ ਗਾਹਾਂ ਵੋਟਾਂ, ਤੈਨੂੰ ਪਿੰਡਾਂ ਦੇ ਵਿੱਚ ਸਵਾਲ ਪੁੱਛਾਂਗੇ। ਇਸ ਕਰਕੇ ਸਾਥੀਓ, ਸਟੇਟ ਸੈਕਟਰੀ ਸਾਹਿਬ ਆ ਗਏ, ਅਗਲਾ ਪ੍ਰੋਗਰਾਮ ਐਲਾਨ ਹੋਣਾ ਹੈ।
ਵੀ ਆਹ ਪੰਜਾਬ ਦੇ ਰਾਖੇ ਨੇ, ਆਹ ਪੰਜਾਬ ਦੀਆਂ ਬੱਬਰ ਸ਼ੇਰੋ ਧੀਆਂ ਨੇ, ਜਿਹੜੀਆਂ ਧੀਆਂ ਆਈਆਂ ਨੇ ਮੈਦਾਨ 'ਚ ਕਿ ਸਾਡੇ ਬੱਚਿਆਂ ਦਾ ਭਵਿੱਖ। ਆਹ ਥਾਂ ਉਹ ਆਹ ਫਸਲ ਵੀ ਬਾਜਰਾ ਬੀਜਿਆ ਹੋਇਆ, ਆਹ ਝੋਨਾ ਬੀਜਿਆ ਹੋਇਆ। ਇਹ ਸਰਕਾਰ ਨੇ ਵਾਹਿਆ, ਆਪਾਂ ਕਬਜ਼ਾ ਕਰਨਾ ਇੱਥੇ। ਜਾਣੀ ਆਹ ਸਾਰੀਆਂ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਨਿਕਲ ਰਿਹਾ, ਇਹਦੇ ਸਾਹਮਣੇ ਇਸ ਥਾਂ ਦੇ ਪੈਸੇ ਨਹੀਂ ਦਿੱਤੇ। ਜਿਹੜੇ ਕਿਸਾਨ ਦੀ ਮਾਲਕੀ ਆ, ਜਿਹੜੇ ਕਿਸਾਨ ਦਾ ਕਬਜ਼ਾ ਉਹਦੇ ਤੇ, ਉਹਨੂੰ ਪੈਸੇ ਨਹੀਂ ਦਿੱਤੇ। ਪੈਸੇ ਦੇ ਤੋਂ ਬਿਨਾਂ ਕਹਿੰਦੇ ਹਾਈ ਕੋਰਟ 'ਚ ਨਿਬੜੂਗਾ। ਹਾਈ ਕੋਰਟ ਦਾ ਕੀ ਮਤਲਬ ਆ? ਇੱਥੇ ਕਬਜ਼ਾ ਇੱਥੋਂ ਲੈਣਾ ਨਾ ਕਬਜ਼ਾ, ਇੱਥੇ ਪੈਸੇ ਦੇਣ ਉਹ ਕਿਸਾਨ ਨੂੰ। ਇਸ ਕਰਕੇ ਇਹਦਾ ਮੁਆਵਜ਼ਾ, ਜਿਹੜੀ ਫਸਲ ਸਾਡੀ ਖਰਾਬ ਕੀਤੀ ਆ, ਅਸੀਂ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਉਹਦਾ ਜਿਹੜੀ ਆ ਫਸਲ ਖਰਾਬ ਕੀਤੀ ਉਹਦਾ ਮੁਆਵਜ਼ਾ ਆਹ ਟਰੈਕਟਰ ਨਾਲ ਅਸੀਂ ਵਾਹ ਕੇ ਇੱਥੋਂ ਕਹੀਆਂ ਨਾਲ ਸੈੱਟ ਕਰਕੇ, ਜਾਣੀ ਉਹ ਕਬਜ਼ਾ ਜਿਹੜਾ ਸਰਕਾਰ ਨੇ ਪਰ ਕੱਲ੍ਹ ਕਬਜ਼ਾ ਲਿਆ, ਉਹ ਅਸੀਂ ਆ ਕਬਜ਼ਾ ਲੈਣ ਲੱਗੇ ਹੁਣ।
ਨਹੀਂ ਨਹੀਂ, ਬਸ।
ਇਹ ਸਰਕਾਰ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਆਪਣਾ ਜ਼ੋਰ ਅਜਮਾ ਕੇ ਦੇਖਿਆ। 18 ਕਿਲੋਮੀਟਰ ਇਹ ਸੰਘਰਸ਼ੀ ਲੋਕ ਪੈਦਲ ਚੱਲ ਕੇ 18 ਨਾਕੇ ਤੋੜਦੇ ਹੋਏ ਇਹ ਜ਼ਮੀਨ ਤੇ ਦੁਬਾਰਾ ਕਾਬਜ ਹੋਇਆ। ਆਹ ਟਰੈਕਟਰ ਚੱਲਦੇ ਆ, ਇਹ ਤੇ ਕਬਜ਼ਾ ਕਰਿਆ। ਜਿਹੜੀ ਇੱਥੋਂ ਦੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਜਮੀਨਾਂ ਤੇ ਕਬਜ਼ਾ ਕਰ ਲਿਆ, ਬਿਨਾਂ ਮੁਆਵਜ਼ਾ ਦਿੱਤੇ ਹੋਏ, ਬਿਨਾਂ ਉਹਨਾਂ ਨੂੰ ਕੋਈ ਭਰੋਸੇ 'ਚ ਲੈ ਕੇ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਲੱਗੇ ਆ, ਜਿਹਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਡਟ ਕੇ ਖੜੀ ਆ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨਾਂ ਨਾਲ ਧੱਕਾ ਹੁੰਦਾ, ਹਮੇਸ਼ਾ ਡਟ ਕੇ ਖੜੀ ਰਹੂ ਜਥੇਬੰਦੀ। ਇਸ ਕਰਕੇ ਅੱਜ ਜਿਹੜੇ ਸਾਡੇ ਸੰਘਰਸ਼ੀ ਲੋਕ ਪਹੁੰਚੇ ਆ, ਵਧਾਈ ਦੇ ਪਾਤਰ ਹੈ। ਸਰਕਾਰ ਦੀਆਂ ਨਾਕੇ ਤੋੜ ਤੋੜ ਕੇ ਪਹੁੰਚੇ ਆ। ਵੱਡੇ ਵੱਡੇ ਟਿੱਪਰ ਸਰਕਾਰ ਨੇ ਲਾ ਲਏ, ਲਾ ਕੇ ਦੇਖੇ ਆ, ਪਰ ਉਹਨਾਂ ਨੂੰ ਐ ਚੱਕ ਕੇ ਹਵਾ 'ਚ ਕਰਿਆ ਜਿਵੇਂ ਕੋਈ ਲਿਫਾਫਾ ਉਡਿਆ ਜਾਂਦਾ ਹੁੰਦਾ ਹੈ। ਲੋਕਾਂ ਦਾ ਜੋਸ਼ ਅੱਜ ਦੇਖਣ ਨੂੰ ਮਿਲਿਆ ਕਿ ਸਾਡੇ ਲੋਕ ਚਾਹੁੰਦੇ ਆ ਕਿ ਆਹ ਰਾਜ ਚਾਹੀਦਾ ਸਾਨੂੰ। ਸਾਡੇ ਸੰਘਰਸ਼ੀ ਲੋਕ ਜਦੋਂ ਇਕੱਠੇ ਹੋਣਗੇ ਤਾਂ ਸਾਡਾ ਰਾਜ ਆਉਣਾ। ਇਹ ਸਰਕਾਰਾਂ ਨੇ ਸਾਡਾ ਪੱਖ ਨਹੀਂ ਪੂਰਨਾ, ਕਾਰਪੋਰੇਟ ਘਰਾਣੇ ਦਾ ਪੱਖ ਪੂਰਨਾ।